ਗੱਡੀਆਂ ਆਉਂਦੀਆਂ ਵੇਖ ਰਹੇ ਹੋ, ਇਹ ਰੋਡ ਕਿਹੜੀ ਹੈ, ਇਹਦੇ ਬਾਰੇ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਇਸ ਜਗ੍ਹਾ ਦੇ ਉੱਤੇ ਟੋਲ ਲੱਗਾ ਹੋਇਆ ਸੀ। ਜਦੋਂ ਇੱਥੇ ਟੋਲ ਲੱਗਾ ਸੀ ਤਾਂ ਲੋਕਾਂ ਦਾ ਟੋਲ ਲੱਗਦਾ ਸੀ, ਲੋਕ ਇੱਥੇ ਟੋਲ ਭਰਦੇ ਸੀ, ਫਿਰ ਜਾਂਦੇ ਸੀ। ਪੰਜਾਬ ਸਰਕਾਰ ਜਦੋਂ ਹੋਂਦ ਵਿੱਚ ਆਉਂਦੀ ਆ, ਤਾਂ ਜਦੋਂ ਇਹ ਨਵੀਂ ਬਦਲਾਅ ਵਾਲੀ ਸਰਕਾਰ ਹੋਂਦ ਵਿੱਚ ਆਉਂਦੀ ਆ, ਤਾਂ ਫਿਰ ਇਹ ਸਰਕਾਰ ਇਹਨਾਂ ਟੋਲ ਪਲਾਜ਼ਿਆਂ ਨੂੰ ਖਤਮ ਕਰ ਦਿੰਦੀ ਆ ਔਰ ਉਹਨਾਂ ਦਾ ਕਹਿਣਾ ਕਿ ਇਹ ਇਲੀਗਲ ਲੱਗੇ ਹੋਏ ਸੀ ਔਰ ਇਹਨਾਂ ਦਾ ਟਾਈਮ ਸਮਾਂ ਜਿਹੜਾ ਉਹ ਲੰਘ ਚੁੱਕਾ ਸੀ। ਔਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਬਹੁਤ ਵਧੀਆ ਰੋਲ ਨਿਭਾਇਆ। ਔਰ ਦੱਸ ਦਈਏ ਕਿ ਜਦੋਂ ਤੋਂ ਲੈ ਕੇ ਟੋਲ ਪੱਟਿਆ ਗਿਆ, ਇਹ ਟੋਲ ਇੱਥੋਂ ਚਲਿਆ ਗਿਆ, ਤਾਂ ਇਹ ਸੜਕ ਦਾ ਪੈਚ ਵਰਕ ਵੀ ਕਿਸੇ ਨੇ ਨਹੀਂ ਕਰਿਆ। ਜਦੋਂ ਦੀ ਪੰਜਾਬ ਸਰਕਾਰ ਆਈ ਆ, ਸੜਕ ਬਣਾਉਣੀ ਤਾਂ ਦੂਰ ਦੀ ਗੱਲ, ਇਸ ਦਾ ਪੈਚ ਵਰਕ ਵੀ ਨਹੀਂ ਕਰਿਆ। ਤਾਂ ਜੇ ਟੋਲ ਲੱਗਾ ਹੁੰਦਾ ਤਾਂ ਫਿਰ ਇਸ ਸੜਕ ਦਾ ਪੈਚ ਵਰਕ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਟੋਲ ਵਾਲਿਆਂ ਦੀ ਹੋਣੀ ਸੀ, ਕਿਉਂਕਿ ਪ੍ਰਾਈਵੇਟ ਕੰਪਨੀ ਨੇ ਟੋਲ ਲਗਾਇਆ ਸੀ। ਪਹਿਲੇ ਤਾਂ ਦੱਸ ਦਈਏ ਕਿ ਟੋਲ ਇਲੀਗਲ ਸੀਗਾ, ਟੋਲ ਜਿਹੜਾ ਉਸ ਦੀ ਮਨਜ਼ੂਰੀ ਖਤਮ ਹੋ ਚੁੱਕੀ ਸੀ, ਉਸ ਦਾ ਸਮਾਂ ਖਤਮ ਹੋ ਚੁੱਕਿਆ ਸੀ। ਫਿਰ ਵੀ ਲੋਕਾਂ ਦੇ ਕੋਲੋਂ ਕਰੋੜਾਂ ਰੁਪਇਆ ਜੋ ਗਲਤ ਤਰੀਕੇ ਨਾਲ ਲੱਗਾ ਰਿਹਾ, ਉਹ ਤਾਂ ਮੁੱਖ ਮੰਤਰੀ ਸਾਹਿਬ ਨੇ ਜਾਂ ਪੰਜਾਬ ਸਰਕਾਰ ਬਦਲਾਅ ਵਾਲੀ ਨੇ ਬੜੇ ਤਰੀਕੇ ਦੇ ਨਾਲ, ਟੈਕਨੀਕਲ ਤਰੀਕੇ ਨਾਲ ਉਸ ਨੂੰ ਬੰਦ ਕਰਵਾਇਆ। ਤਾਂ ਹੁਣ ਗੱਲ ਉੱਥੇ ਆ ਜਾਂਦੀ ਹੈ ਕਿ ਜਿਵੇਂ ਇਸ ਰੋਡ ਵਿੱਚ ਖੱਡੇ ਪਏ ਤੁਹਾਨੂੰ ਨਜ਼ਰ ਆ ਰਹੇ ਆ, ਆ ਖੱਡੇ ਤੁਸੀਂ ਵੇਖ ਸਕਦੇ ਹੋ, ਇਹ ਪੂਰੇ ਰੋਡ ਦੇ ਵਿੱਚ ਪਏ ਨੇ। ਜਦੋਂ ਤੁਸੀਂ ਟਾਂਡਾ ਉਰਮੜ ਤੋਂ ਹੁਸ਼ਿਆਰਪੁਰ ਨੂੰ ਆਉਂਦੇ ਹੋ ਤਾਂ ਪੂਰੀ ਸੜਕ ਦੇ ਵਿੱਚ ਤੁਹਾਨੂੰ ਇਸੇ ਤਰ੍ਹਾਂ ਦੇ ਖੱਡੇ ਮਿਲਣਗੇ ਔਰ ਲਗਾਤਾਰ ਲੋਕ ਪਰੇਸ਼ਾਨੀ ਘੱਟ ਰਿਹਾ। ਰਾਤ ਵੇਲੇ ਜਦੋਂ ਗੱਡੀਆਂ ਖੱਡਿਆਂ ਵਿੱਚ ਵੱਜਦੀਆਂ, ਫਿਰ ਪਰੇਸ਼ਾਨੀ ਬਹੁਤ ਜ਼ਿਆਦਾ ਹੁੰਦੀ ਆ। ਬਹੁਤ ਸਾਰੇ ਪਰਿਵਾਰ ਰਾਤ ਬਰਾਤ ਜਦੋਂ ਇਸ ਰੋਡ ਤੋਂ ਚੱਲਦੇ ਆ ਤਾਂ ਬਹੁਤ ਵੱਡੀਆਂ ਪਰੇਸ਼ਾਨੀਆਂ ਲੋਕਾਂ ਦੇ ਸਾਹਮਣੇ ਆਉਂਦੀਆਂ। ਤਾਂ ਹੁਣ ਦੱਸ ਦਈਏ ਕਿ ਜੇ ਇਹ ਲੀਗਲ ਨਹੀਂ ਤਾਂ ਲੀਗਲ ਤਰੀਕੇ ਨਾਲ ਹੁੰਦਾ ਤਾਂ ਫਿਰ ਇਹ ਟੋਲ ਜੇ ਲੱਗਾ ਹੁੰਦਾ ਤਾਂ ਟੋਲ ਨੇ ਪੈਚਵਰਕ ਕਰਨਾ ਸੀ। ਤਾਂ ਜੇ ਪੰਜਾਬ ਸਰਕਾਰ ਦੀ ਗੱਲ ਕਰੀਏ ਕਿ ਸਕੈਂਡਲ ਫੜੇ ਆ, ਸਕੈਂਡਲ ਫੜ ਕੇ ਤੁਸੀਂ ਟੋਲ ਬੰਦ ਕਰਵਾਇਆ, ਲੇਕਿਨ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਕਿਉਂ ਨਹੀਂ ਨਿਭਾਈ? ਆਪਣੀ ਜ਼ਿੰਮੇਵਾਰੀ ਨੂੰ ਤੁਸੀਂ ਕਿਉਂ ਨਹੀਂ ਨਿਭਾਇਆ? ਉਸ ਨੂੰ ਨਿਭਾਉਣਾ ਚਾਹੀਦਾ ਸੀ। ਤੁਹਾਡੀ ਜ਼ਿੰਮੇਵਾਰੀ ਜਿਹੜੀ ਆ ਉਹ ਕੀ ਕਹਿੰਦੀ ਆ? ਤੁਸੀਂ ਇਹ ਤਸਵੀਰਾਂ ਵੇਖੋ ਕਿ ਲਗਾਤਾਰ ਇਹ ਰੋਡ ਦੇ ਵਿੱਚ ਪਏ ਖੱਡੇ ਜਿਹੜੇ ਆ ਉਹ ਕੀ ਦਰਸਾਉਂਦੇ ਆ, ਕੀ ਕਹਿ ਰਹੇ ਆ ਇਹ ਸੜਕ 'ਚ ਪਏ ਖੱਡੇ ਕਿ ਲੋਕਾਂ ਵਾਸਤੇ ਸਹੂਲਤ ਜਿਹੜੀ ਸਰਕਾਰ ਨੇ ਦੇਣੀ ਸੀ ਪੈਚ ਵਰਕ ਦੀ, ਉਹ ਕਿਉਂ ਨਹੀਂ ਦਿੱਤੀ? ਸੜਕ ਤਾਂ ਅਜੇ ਸਾਫ਼ ਹੈ, ਅਜੇ ਬਣਨੀ, ਨਵੀਂ ਨਹੀਂ ਬਣਨੀ, ਅਜੇ ਚੜਾਈ ਹੋਣੀ ਆ, ਪਤਾ ਨਹੀਂ ਕਦੋਂ ਹੋਣੀ ਆ, ਕਿਉਂਕਿ ਪਿੱਛੇ ਰੁੱਖ ਤਾਂ ਕੱਟੇ ਗਏ ਆ। ਲੇਕਿਨ ਰੁੱਖਾਂ ਦੀ ਕਟਾਈ ਹੋ ਗਈ ਆ, ਪਰ ਖੱਡੇ ਜਿਹੜੇ ਆ ਇਹਨਾਂ ਦਾ ਪੈਚ ਵਰਕ ਜ਼ਰੂਰੀ ਸੀ। ਪੰਜਾਬ ਸਰਕਾਰ ਦਾ ਕਿੰਨਾ ਕੁ ਮਾਲੀਆ ਖਰਚ ਹੋ ਜਾਣਾ ਸੀ। ਤਾਂ ਹੁਣ ਲੋਕ ਲਗਾਤਾਰ ਆਵਾਜ਼ ਕਰ ਰਹੇ ਆ ਕਿ ਇਸ ਰੋਡ ਦਾ ਪੈਚ ਵਰਕ ਕੀਤਾ ਜਾਵੇ। ਤਾਂ ਪੈਚ ਵਰਕ ਜਿਹੜਾ ਉਹ ਸਹੂਲਤ ਲੋਕਾਂ ਦੀ ਅਜੇ ਮਿਲਦੀ ਨਜ਼ਰ ਨਹੀਂ ਆ ਰਹੀ। ਕਦੋਂ ਤੱਕ ਇਹ ਪੈਚ ਵਰਕ ਹੋਵੇਗਾ, ਕਦੋਂ ਲੋਕ ਸੁੱਖ ਦਾ ਸਾਹ ਲੈਣਗੇ? ਔਰ ਪੰਜਾਬ ਸਰਕਾਰ ਬਦਲਾਅ ਵਾਲੀ ਜਦੋਂ ਦੀ ਆਈ ਆ, ਇਹ ਬਦਲਾਅ ਵਾਲੀ ਸਰਕਾਰ ਪੈਚ ਵਰਕ ਕਰੇਗੀ ਜਾਂ ਨਹੀਂ, ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰੋ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।